ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਅੱਜ ਪਟਿਆਲਾ ਦੇ ਪਿੰਡ ਮਾਣਕਪੁਰ ਦਾ ਦੌਰਾ ਕੀਤਾ ਅਤੇ ਪਿੰਡ ਦੇ ਟੋਬੇ ਦੀ ਸਫਾਈ ਦੀ ਚੱਲ ਰਹੀ ਮੁਹਿੰਮ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਦੇ ਨਾਲ ਰਾਜਪੁਰਾ ਤੋਂ ਵਿਧਾਇਕਾ ਨੀਨਾ ਮਿੱਤਲ, ਪਿੰਡ ਦੀ ਪੰਚਾਇਤ ਤੇ ਹੋਰ ਵਸਨੀਕ ਵੀ ਮੌਜੂਦ ਸਨ। ਇਸ ਮੌਕੇ ਸੌਂਦ ਨੇ ਦੱਸਿਆ ਕਿ ਸਰਕਾਰ ਵੱਲੋਂ ਪੰਜਾਬ ਦੇ ਸਾਰੇ 13,236 ਪਿੰਡਾਂ ਦੇ ਟੋਬਿਆਂ ਦੀ ਸਫਾਈ ਦੀ ਮੁਹਿੰਮ ਜੰਗੀ ਪੱਧਰ ਤੇ ਚਲਾਈ ਜਾ ਰਹੀ ਹੈ। ਉਹਨਾਂ ਨੇ ਉਸ ਟੋਬੇ ਦਾ ਵੀ ਜ਼ਿਕਰ ਕੀਤਾ ਜਿਸ ਦੀ ਸਫਾਈ ਦਾ ਕੰਮ ਚੱਲ ਰਿਹਾ ਹੈ ਅਤੇ ਦੱਸਿਆ ਕਿ ਪਹਿਲਾਂ ਇਹ ਟੋਬਾ ਪੂਰੀ ਤਰ੍ਹਾਂ ਭਰਿਆ ਹੋਇਆ ਸੀ, ਹੁਣ ਇਸ ਨੂੰ ਖਾਲੀ ਕਰਵਾ ਕੇ ਇਸ ਵਿੱਚੋਂ ਕੂੜਾ ਕਰਕਟ ਬਾਹਰ ਕੱਢਿਆ ਜਾ ਰਿਹਾ ਹੈ। ਇਸ ਤੋਂ ਬਾਅਦ ਟੋਬੇ ਦੀ ਡਿਸਿਲਟਿੰਗ ਯਾਨੀ ਗਾਰ ਕੱਢਣ ਦਾ ਕੰਮ ਸ਼ੁਰੂ ਕੀਤਾ ਜਾਵੇਗਾ ਅਤੇ ਇਸ ਦੇ ਤਲ ਨੂੰ ਪੱਧਰਾ ਕੀਤਾ ਜਾਵੇਗਾ। ਉਹਨਾਂ ਅੱਗੇ ਦੱਸਿਆ ਕਿ ਪੂਰੇ ਪੰਜਾਬ 'ਚ ਟੋਬਿਆਂ ਦੀ ਸਫਾਈ ਦੇ ਨਾਲ-ਨਾਲ ਖੇਡ ਮੈਦਾਨਾਂ ਦਾ ਵੀ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ।
ਮਾਨ ਸਰਕਾਰ ਨੇ ਜੋ ਟੀਚਾ ਮਿੱਥਿਆ ਕਿ ਸਾਰੇ ਪਿੰਡਾਂ ਦੇ ਜਿਹੜੇ ਪੰਜਾਬ ਦੇ ਆਪਣੇ ਪਿੰਡ ਨੇ, 13,236 ਪੰਚਾਇਤਾਂ ਨੇ, ਇਹ ਪਿੰਡਾਂ ਦੇ ਜਿਹੜਾ ਟੋਬਿਆਂ ਦੀ ਸਫਾਈ ਦੀ ਮੁਹਿੰਮ ਜਿਹੜੀ ਯੁੱਧ ਸਤਰ ਦੇ ਉੱਤੇ ਅਸੀਂ ਸ਼ੁਰੂ ਕੀਤੀ ਹੈ ਵਾਰ ਫੁੱਟ ਲੈਵਲ ਦੇ ਉੱਤੇ, ਉਹਦੇ 'ਚ ਤੁਸੀਂ ਦੇਖ ਸਕਦੇ ਹੋ। ਕਹਿੰਦੇ ਜਿਹੜਾ ਟੋਬੇ 'ਚ ਖੜੇ ਆ ਇਸ ਸਮੇਂ, ਤੁਸੀਂ ਜਿਹੜਾ ਮੀਡੀਆ ਖੜੇ ਹੋ ਇਸ ਸਮੇਂ ਟੋਬੇ 'ਚ ਖੜੇ ਹੋ, ਮੈਂ ਐਨ ਕੰਢੇ ਤੇ ਖੜਾ। ਇਹ ਜਿਹੜਾ ਟੋਬਾ ਸੀ ਇਹ ਨੱਕੋ ਨੱਕ ਕਹਿੰਦੇ ਕਿੱਥੇ ਤੱਕ ਭਰਿਆ ਹੋਇਆ ਸੀਗਾ? ਆਹ ਦੇਖ ਲਓ ਜੀ, ਇਹ ਕਹਿੰਦੇ ਇਸ ਕੰਢੇ ਤੱਕ ਟੋਬਾ ਭਰਿਆ ਹੋਇਆ ਸੀ। ਇਹ ਟੋਬਾ ਹੁਣ ਸਫਾਈ ਪਹਿਲਾਂ ਤੇ ਇਹਦੀ ਡੀਵਾਟਰਿੰਗ ਕਰਾਈ ਆ, ਉਹ ਦੇਖੋ ਸਾਰਾ ਟੋਬਾ ਖਾਲੀ ਕਰਾਤਾ ਆ। ਸਾਡੀਆਂ ਮਾਵਾਂ ਲੱਗੀਆਂ ਹੋਈਆਂ ਨਰੇਗਾ ਦੇ ਵਿੱਚ। ਇਹਦੇ ਚੋਂ ਹੁਣ ਇਹ ਸਾਰਾ ਜਿਹੜਾ ਕੂੜਾ ਕਰਕਟ ਹੈ ਇਹ ਸੰਭਰ ਕੇ ਇੱਕ ਵਾਰ ਸਾਰਾ ਬਾਹਰ ਕੱਢ ਦੇਣਾ। ਬਾਹਰ ਕੱਢਣ ਤੋਂ ਬਾਅਦ ਚੋਂ ਫੇਰ ਇਸ ਟੋਬੇ ਦੀ ਡੀਸਿਲਟਿੰਗ ਦਾ ਕੰਮ ਸ਼ੁਰੂ ਹੋ ਜਾਣਾ ਨਾਲ ਦੀ ਨਾਲ। ਡੀਸਿਲਟਿੰਗ ਮਤਲਬ ਇਹਦੀ ਜਿਹੜੀ ਗਾਰ ਹੈ, ਇਹਦੀ ਗਾਰ ਹੈ ਜਿਹੜੀ ਗਾਰ ਕੱਢੀ ਜਾਊਗੀ, ਇਹਨੂੰ ਐਨ ਇਹਦਾ ਬੈੱਡ ਹੈ ਜਿਹੜਾ ਥੱਲੇ ਬਿਲਕੁਲ ਐਨ ਪੱਧਰ ਕੀਤਾ ਜਾਊਗਾ। ਇੱਕ ਜਿਹੜਾ ਜਿਵੇਂ ਬੇਟ।